ਜਾ ਰਿਹਾ ਉਹ ਵੀਰਾ, ਜਾ ਰਿਹਾ। ਦੇਖੀ, ਮੈਂ ਕਿਹਾ ਜਾ ਰਿਹਾ, ਆਪ ਵੀ ਤੁਰ ਪਿਆ।
ਬਾਏ।
ਇਹਨੂੰ ਐ ਪਤਾ ਜਾ ਰਿਹਾ, ਮੈਨੂੰ ਕਿਹੜਾ ਕੋਈ ਲੈ ਕੇ ਜਾਊ।
ਯੂ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਅਬੂ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ।
ਬੁਲਾ ਦੇ ਪੁੱਤ ਅਬੂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕਰਦੇ।
ਨਾ, ਉਹ ਦੇ, ਉਹ ਲਿਟ ਗਿਆ, ਉਹ ਲਿਟ ਗਿਆ, ਉਹ ਲਿਟ ਗਿਆ।
ਵੀ ਮੈਨੂੰ ਲੈ ਕੇ ਨਹੀਂ ਜਾ ਰਹੇ।
ਹਾਏ ਹਾਏ, ਉਹ ਲਿਟ ਗਿਆ। ਲੈ, ਆਹ ਹਾਲ ਹੈ ਤੇ ਆਹ ਦੇਖ ਲਓ, ਆਹ ਹਾਲ ਹੈ।
ਮੈਨੂੰ ਲੈ ਕੇ ਨਹੀਂ ਜਾ ਰਹੇ।
ਸਾਰੇ ਲਿਟ ਗਿਆ ਉੱਥੀ ਉਹ ਤਾਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅਬ ਯੂ ਵੀ ਚੱਲਿਆ ਸਕੂਲ ਤੇ ਸਕੂਲ ਦੇਖੋ ਵਿੰਟਰ ਡਰੈਸ ਪਾ ਲਈ। ਧੁੰਦ ਦੇਖੋ ਕਿੰਨੀ ਹੈ, ਠੰਡੀ ਹਵਾ, ਧੁੰਦ, ਸਿਆਲ ਦਾ ਮੌਸਮ। ਚਲੋ ਅੱਛਾ ਅੱਛਾ ਪੜਿਓ, ਠੀਕ ਆ? ਯੂਵੀ ਨੂੰ ਕਿਹਾ ਮੈਂ ਵੀ ਯੂਵੀ ਅੱਛਾ ਅੱਛਾ ਪੜਿਓ, ਠੀਕ ਹੈ ਯੂਵੀ? ਅੱਛਾ ਅੱਛਾ ਪੜਿਓ। ਹੁਣ ਭੱਜਿਆ ਆ ਗਿਆ, ਉਹ ਗਿਆ ਵੀਰਾ। ਉਈ, ਤੈਨੂੰ ਛੱਡ ਗਿਆ, ਛੱਡ ਗਿਆ, ਰੋਣ ਲੱਗ ਜਾ। ਉਹ ਲਿਟ ਗਿਆ, ਲੈ ਉਹ ਲਿਟ ਗਿਆ। ਉਹ ਲੈ ਬੁੱਲ ਦੇਖ ਲਓ, ਬੁੱਲ ਬੁੱਲ ਦੇਖ ਲਓ ਇਹਦੇ, ਇਹਦੇ ਬੁੱਲ ਦੇਖ ਲਓ, ਲਿਟ ਗਿਆ। ਆ ਦੇਖ ਲਓ, ਛੱਡ ਗਿਆ, ਉਈ ਛੱਡ ਗਿਆ ਤੈਨੂੰ। ਲੈ ਚਿਮੜ ਗਿਆ, ਐ ਟੱਕਰਾਂ ਮਾਰਦਾ ਏ। ਚੱਲ ਆ ਲਓ ਜੀ, ਹੁਣ ਹੱਸਣ ਲੱਗ ਗਿਆ। ਦੇਖੋ ਵੀ ਮੇਰੀ ਵੀਡੀਓ ਬਣ ਰਹੀ ਹੈ, ਹੁਣ ਹੱਸਣ ਲੱਗ ਗਿਆ ਮੁੰਡਾ, ਦੰਦ ਕੱਢਣ ਲੱਗ ਗਿਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਸਤਿ ਸ੍ਰੀ ਅਕਾਲ। ਚੰਗਾ ਬਾਏ ਕਰ ਦੇ ਕਿ ਬਾਏ ਬਾਏ। ਹੁਣ ਹੱਸਣ ਲੱਗ ਗਿਆ ਵੀ ਹੁਣ ਮੇਰੀ ਵੀਡੀਓ ਬਣ ਰਹੀ ਆ।
ਬਾਏ ਕਰਦੇ ਪੁੱਤ, ਸਤਿ ਸ੍ਰੀ ਅਕਾਲ ਕਰਦੇ। ਬਾਏ, ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ।
ਬਾਏ। ਹਰਾਮੀ ਹੈ ਇਹ, ਹਰਾਮੀ ਹੈ ਮੇਰੀ ਗੋਲੋ, ਹਰਾਮੀ ਹੈ ਇਹ। ਬਾਏ, ਇਹ ਮੇਰੀ ਗੋਲੋ ਹਰਾਮੀ ਹੈ ਤਾਂ। ਆ ਗਿਆ ਅੰਕਲ।
ਬੂਟ ਲੈਣੇ ਨੇ?
ਹਾਂ, ਮੇਰੇ ਬੂਟ ਟੁੱਟ ਗਏ। ਸ਼ਾਪਿੰਗ ਵਾਲਾ ਅੰਕਲ ਆਇਆ, ਜੁੱਤੀਆਂ ਵਾਲਾ, ਹਮੇਸ਼ਾ ਉਸੇ ਤੇ ਲੈਂਦੇ।
ਸਾਰੇ ਉੱਪਰ ਗਿਰ ਗਿਆ ਉਹ। ਹੈ ਉਹ ਸਾਰੇ ਗਿਰ ਗਏ ਪਰੇ।
ਸਾਰੇ ਗਿਰ ਗਏ। ਰਾਤ ਉਹਦੀ ਬਾਂਹ ਟੁੱਟ ਗਈ।
ਉਹ ਬਾਂਹ ਪਲਾਸਟਰ ਲੱਗਿਆ ਪਿਆ, ਪਲਾਸਟਰ ਲਵਾਈ ਬੈਠੇ ਨੇ।
ਹੈ ਤਾਂ ਔਖਾ ਹੈ। ਹੋਰ ਕੱਲ ਨੂੰ, ਕੱਲ ਗਿਰ ਗਈ ਡੰਗਰਾਂ ਵਾਲੇ ਡੰਗਰਾਂ 'ਚ।
ਹੋਰ ਆ ਕਹਿੰਦੀ ਮੈਨੂੰ ਪਤਾ ਹੀ ਲੱਗਾ ਵੀ ਚੱਕਰ ਆਇਆ ਕਿਵੇਂ
ਹਾਂ, ਤਾਂ ਵੀਰੇ ਚੱਕਰ ਹੀ ਆਇਆ, ਬੀਪੀ ਵੱਧਦਾ ਇਹਦਾ, ਚੱਕਰ ਚੁੱਕਰ ਆ ਕੇ ਗਿਰ ਗਈ ਕਿਤੇ।
ਹੈ। ਅੱਛਾ ਹਾਂ ਭਾਈ, ਘਰ ਕੰਮ ਵਾਲੇ
ਬੂਟ। ਹਾਂਜੀ, ਆਹੀ ਜਾਲੀ ਵਾਲੇ,
ਜਾਲੀ ਵਾਲੇ ਨਹੀਂ
ਜਾਲੀ ਵਾਲੇ ਨਹੀਂ ਹੈਗੇ,
ਅੱਜ ਆਏ ਨੇ।
ਤਾਂ ਫਿਰ ਦੂਏ ਦੇਖ ਲੈ
ਦੂਏ ਦਿਖਾ ਦਿਓ ਫਿਰ।
ਬੰਦ ਵੀ ਠੀਕ ਨਹੀਂ ਭਲਾ। ਫਿਰ ਦੂਏ ਦੇਖ ਲੈ।
ਕਿੰਨਾ ਕੁ ਲੰਬਾ ਆਉਂਦਾ ਜੀ
ਫਿਰ ਕੱਪੜੇ ਵਾਲੇ ਲੈ ਲਓ।
ਕੱਪੜੇ ਵਾਲੇ?
ਕੱਪੜੇ ਵਾਲੇ ਕਿਹੜੇ?
ਪਾਣੀ ਚ ਪਾਣੀ
ਛੇ।
ਕੱਪੜੇ ਵਾਲਾ ਤਾਂ ਛੇ ਨੰਬਰ ਦਾ ਹੀ ਜੋੜਾ ਪਿਆ ਜੀ।
ਚ।
ਛੇ ਨੰਬਰ ਹੈ ਬੇਟਾ, ਹੋਰ ਹੈ ਨਹੀਂ।
ਆ ਗਏ
ਆਬੂ ਦੇ ਲਿਆਂਦੇ ਬਿਨਾਂ ਬੱਚਿਆਂ ਵਾਲੇ।
ਜਾਂ ਫਿਰ ਕੱਪੜੇ ਦਾ ਫਿਰ ਆਹ ਬੰਦ ਵਾਲਾ,
ਆ ਗਏ।
ਹਾਂ, ਆ ਗਏ। ਕਿਹੜਾ
ਆਹ ਬੰਦ ਵਾਲਾ ਪਿਆ।
ਆ ਵੀ ਸੋਹਣੇ ਨੇ ਸਿਸਟਮ ਵਾਲੇ।
ਉਹ ਬਸ ਆਇਆ, ਇਹਨੂੰ ਹੱਥ ਲਾਉਣਾ ਲੱਗੂਗਾ ਬੇਟਾ, ਉਹਨੂੰ ਹੱਥ ਨਹੀਂ ਲਾਉਣ ਦੀ ਲੋੜ, ਇਹਨੂੰ ਹੱਥ ਲਾਉਣਾ।
ਆ? ਹਾਂ, ਇਹਨੂੰ ਹੱਥ ਲਾਣਾ ਪਊ।
ਹਾਂ, ਠੀਕ ਹੈ,
ਆਹੀ ਰਹਿਣ, ਆਹੀ।
ਆਬੂ ਦੇ
ਠੀਕ ਨੇ, ਹੁਣ ਪਾ ਕੇ ਦੇਖ ਲੈ।
ਹੋਰ ਬੱਚੇ ਦੇ ਭਾਈ ਰਬੜ ਰੂਬਟ ਵਾਲੇ ਬੂਟ,
ਆਬੂ ਦੇ ਪੁੱਛਿਓ ਬਿਨਾਂ ਫੀਤੇ ਵਾਲੇ ਲਿਆਂਦੇ।
ਹਾਂ ਵੀਰੇ।
ਆਬੂ ਦੇ ਬਿਨਾਂ ਫੀਤੇ ਵਾਲੇ ਪੁੱਛਿਓ।
ਰਬੜ ਵਾਲੇ ਲੈਣੇ ਨਾ।
ਹਾਂ, ਦਿਖਾਈ ਕਹੇ ਜਿਹੇ ਨੇ।
ਆ ਪਿਆ ਹੋਰ
ਉਹ ਇਹੋ ਜਿਹੇ ਠੀਕ ਨੇ,
ਹਾਂ, ਆ ਠੀਕ ਨੇ, ਫਟਾਫਟ ਪੈ ਜਾਂਦੇ, ਨਿਕਲ ਜਾਂਦੇ ਨੇ ਹਨਾ।
ਦੇਖੋ ਮਾੜਾ ਪਾ ਕੇ ਦੇਖ ਲਓ, ਨੰਬਰ ਛੋਟਾ ਬੜਾ ਫਿਰ ਆਪਾਂ ਦੇਖ
ਪਾ ਕੇ ਦੇਖ।
ਪਾ ਕੇ ਦੇਖ।
ਲਾਂਗੇ ਨਾ। ਨੰਬਰ ਦੇਖ ਲਓ ਪਾ ਕੇ ਮਾੜਾ ਜਿਹਾ।
ਦੇਖ ਕੱਢ ਕੇ ਪਾ ਕੇ ਫਿਰ ਉਹ ਜਿਹੇ ਦਿਖਾ ਦੂ ਭਾਈ।
ਮੈਂ ਚੱਪਲਾਂ ਪਾ ਲਿਆ।
ਲੈ ਮੈਂ ਪਾ ਕੇ ਦੇਖਾਂ।
ਬੂਟ ਪਾਏ ਵੀ ਨਿਕਲੇ ਹੋਏ।
ਅੱਛਾ, ਆਓ ਮੰਜੇ ਪਰ ਬੈਠ ਮੁੰਡਿਆ, ਆ ਉਰੇ। ਇਹ ਉਰੇ ਬੈਠ, ਬੈਠ, ਮਗਰ ਨਾ ਗਿਰ ਜੀ, ਠੀਕ ਆ?
ਨਹੀਂ, ਬਹਿ ਜਾ, ਬਹਿ ਜਾ।
ਲਾਲ ਕੱਪੜੇ, ਲਾਲੇ ਬੂਟ।
ਹਾਂ, ਸਹੀ ਗੱਲ ਆ। ਉਹ ਭਾਈ ਲੈ ਇੱਧਰ ਪੈਰ ਕੱਢ, ਕਿਹੜਾ ਆਏ
ਨਾ ਪਾ ਕੇ
ਵੱਡੇ ਹੋਣੇ।
ਛੋਟਾ ਦੇ ਦਾਂਗੇ ਭਾਈ,
ਨਾ ਬੜੇ ਨੇ ਤਾਂ
ਮੇਰੇ ਹਿਸਾਬ ਨਾਲ ਠੀਕ ਆ। ਫਿਰ ਪਾਉਣਾ ਦੇ ਦੇਣਾ ਮੈਂ ਤਾਂ, ਹੋਰ ਛੋਟੇ ਹੈਗੇ ਨੇ ਬੇਟੇ,
ਦੇਖ,
ਪਾ ਕੇ ਦੇਖ, ਬੜੇ ਨੇ ਨਾ,
ਥੋੜੇ ਜਿਹੇ ਬੜੇ ਨੇ।
ਬੜੇ ਨੇ ਫਿਰ ਕੱਢ ਹੀ ਜਾਂਦਾ ਬੜੀ ਨਿਗਾਹ ਨਿਗਾਹ
ਮੈਨੂੰ ਲੱਗੇ ਰਹੇ ਤੇ ਦੇਖਣ ਨੂੰ। ਇਹ ਤਾਂ ਇੱਕ ਨੰਬਰ ਛੋਟਾ ਸੀਗਾ, ਬਹਿ ਗਿਆ ਦੇਖੀ ਆਰਾਮ ਤੇ।
ਮੰਜੇ 'ਤੇ ਬੈਠਾ ਰਾਮ।
ਅਬੂ ਕਿਵੇਂ ਬੈਠਾ, ਬਹਿ ਗਿਆ ਵੀ ਸ਼ਾਪਿੰਗ ਹੋ ਰਹੀ ਮੇਰੀ।
ਔਰ ਆ ਘੜੀ ਸੁਸੂ ਪਾ ਕੇ
ਕਿਵੇਂ ਦੇਖ
ਦੇਖੀ ਕਿਵੇਂ ਬੈਠਾ,
ਐਨ ਬੈਠਾ ਏ। ਟਕਾਈ ਆ ਵੀ ਰੰਗ ਸੋਹਣਾ ਈ ਬਲੀ ਆ।
ਹਿੱਲਿਆ ਨਹੀਂ ਹੈਗਾ ਉੱਥੇ ਤੇ।
ਦੇਖਦੇ ਆ ਭਾਈ ਯਾਰ ਕਿੰਨਾ ਨੰਬਰ ਇਹਦਾ। ਨੌ ਆ ਭਾਈ, ਉਹ ਕਿੰਨੇ ਛੋਟਾ।
ਇਹ ਜ਼ਿਆਦਾ ਬੜਾ।
ਦੋ ਜੋੜੇ ਰਾਤ ਦੇਖ ਲਈਏ, ਲਵੇ ਲਾ ਲਈਏ।
ਅਬੂ ਕੀ ਆ, ਕੀ ਆ ਬਾਬੂ, ਕੀ ਆ ਬਾਬੂ?
ਬੈਠਾ ਦੇਖ ਕੇ ਗੋਦੀ 'ਚ ਡਰਦਾ ਮਾਂ ਬਾਬਾ ਆ ਗਿਆ।
ਡਰਦਾ ਹਾਂ।
ਗੋਦੀ 'ਚ ਬੈਠਾ ਰਿਹਾ ਸਿੱਧਾ ਹੀ। ਬਾਬਾ ਆ ਗਿਆ। ਕਿੱਥੇ ਬਾਬਾ? ਉਹ ਆ ਗਿਆ ਬਾਬਾ।
ਨੀਲੇ, ਗੁਲਾਬੀ, ਲਾਲ।
ਆ ਆਣਗੇ ਪਿੰਕ,
ਇਹ ਤਾਂ ਇਹੀ ਆਉਂਦਾ।
ਗੁਲਾਬੀ ਆਣਗੇ। ਕੁੜੀਆਂ ਨੇ ਕੁੜੀਆਂ ਨੇ ਪਾਉਂਦੇ ਹੁੰਦੇ ਆ ਗੁਲਾਬੀ।
ਆਓ ਕੋਈ ਨਹੀਂ, ਕੁੜੀ ਮੁੰਡੇ ਦਾ ਤਾਂ ਕੁਝ ਵੰਡਿਆ ਵੀ ਨਹੀਂ। ਆ ਦੇਖੋ ਭਾਈ, ਪੂਰਾ ਸਾਈਜ਼ ਆ, ਇੱਕ ਨੰਬਰ ਬੜਾ ਲੈਣਾ ਲੈ ਲਓ।
ਦੇਖ ਪਾ ਮਨਦੀਪ, ਦੇਖ ਪਾ ਕੇ ਹੁਣ।
ਦੇਖ,
ਹਾਂ, ਠੀਕ ਲੱਗ ਰਹੇ ਨੇ।
ਉਂਗਲੀ ਪਾ ਕੇ ਦੇਖਣਾ ਵਿੱਚ।
ਦੇਖ ਮਾੜੇ ਸੈੱਟ ਕਰਕੇ ਦੇਖ, ਫੇਰ ਕਰੀਏ।
ਹੋਰ
ਦੇਖ ਸੈੱਟ।
ਫੇਰ ਬਣਾ ਲਈ ਮੂਵੀ, ਦੋ ਮਿੰਟ ਬਣਾ ਲਈ ਮੈਂ ਕਿ ਨਹੀਂ।
ਹਾਂ, ਦੇਖ।
ਠੀਕ ਨੇ, ਠੀਕ ਨੇ।
ਹੈ, ਠੀਕ ਨੇ।
ਹੋਰ ਰੰਗ ਹੈਗਾ?
ਰੰਗ ਤਾਂ ਬੇਟਾ ਇਹਦਾ ਤਾਂ ਆਹੀ ਨੇ ਬਸ, ਲਾਲ ਪਿਆ, ਲੀਲੇ ਜਿਹੇ ਪਏ ਨੇ,
ਹੋਰ ਰੰਗ ਤਾਂ ਨਹੀਂ ਵੀਰੇ ਚ ਆਹੀ ਨੇ। ਕਾਲਾ ਰੰਗ ਹੁੰਦਾ
ਚਲ ਆਹੀ ਪਾ।
ਇਹ ਜੇ।
ਹਾਂ,
ਟੁੱਟਣ ਵਾਲੇ ਨਹੀਂ ਗਏ ਹੁੰਦੇ। ਆ ਤਾਂ ਗਾਹਾਂ ਨੂੰ ਵੀ ਆਈ
ਹੁਣ ਆ।
ਲੈ ਆ ਪਾ ਦਿੰਦੀ ਆ, ਆ ਪਾ ਦਿੰਦੀ ਆ, ਪਾ ਦਿੰਦੀ ਆ ਪਿੰਕ ਜੀ।
ਜਾਣਗੇ ਭਾਈ, ਦੋ ਸਾਲ ਤਾਂ ਹੋਣੇ ਚਾਹੀਦੇ ਨੇ, ਦੋ ਸਾਲ ਦੇ ਤੱਕ ਤਾਂ ਪਾਓ। ਹਾਂ ਵੀ ਦੋ ਸਾਲ ਦੇ ਤੱਕ ਦਾ ਪਾਓ, ਫਿਰ ਫਿਰ ਛੋਟੇ ਫੋਜ ਨੇ
ਆ ਦਾ ਵੀਰੇ ਇੰਨੀ ਕਰ ਕਾਬੀ ਪਈ ਆ ਮੁੰਡੇ ਦੀ, ਉਹ ਨਹੀਂ ਜਦ ਨਿਕਲ ਜਾਂਦੀ ਆ।
ਛੋਟ। ਅੱਛਾ, ਉਹ ਬੜੀ ਹੈ ਥੋੜੀ।
ਉਹ ਉਹ ਮਾੜੀ ਜਿਹੀ ਬੜੀ ਆ।
ਉਹਨੂੰ ਪਤਾ ਕਿਆ ਕਰੋ, ਮੂਹਰੇ ਨਾ ਕੋਈ ਕੋਈ ਮੂਹਰੇ ਕੋਈ ਚੀਜ਼ ਪਾ ਦਿਓ ਉਹਦੇ, ਕੋਈ ਕੱਪੜਾ ਕੁਪੜਾ, ਕੋਈ
ਲਿਆ ਦੇ।
ਠੀਕ ਨੇ।
ਰੂੰ ਰਾਂ ਪਾ ਦਿਓ। ਉਹ ਥੋੜੀ ਨਹੀਂ
ਹਾਂ,
ਹਾਂਜੀ, ਲੋ ਜੀ, ਟਾਈਮ ਹੋ ਗਿਆ ਪੌਣੇ ਤਿੰਨ ਦਾ ਤੇ ਬਾਹਰ ਸਿਆਲ ਵਰਗਾ ਮੌਸਮ
ਪਤਾਵਾ।
ਆਓ ਪੌਣੇ ਤਿੰਨ।
ਹੋਇਆ ਪਿਆ ਹੈ ਪੂਰਾ, ਠੰਡੀ ਹਵਾ, ਧੁੰਦ ਪੈ ਰਹੀ ਆ। ਅੱਜ ਕਾਹਦੀ ਸਬਜ਼ੀ ਬਣਾਉਣੀ ਹੈ?
ਅੱਜ ਧੁੱਪ ਨਿਕਲੀ ਨਹੀਂ।
ਅੱਜ ਮੈਂ ਧੁੱਪ ਨਿਕਲੀ ਹੋਣੀ।
ਨਹੀਂ, ਮੈਂ ਗੋਭੀ ਬਣਾਉਣੀ ਆ।
ਰਾਜਮਾ ਬਣਾਉਂਗੀ।
ਰਾਜਮਾ।
ਗੋਭੀ ਸਵੇਰੇ ਬਣਾਉਂਗੀ।
ਅੱਛਾ ਹਾਂ, ਸਵੇਰੇ ਸਕੂਲ ਤਾਂ ਲੱਗੂਗਾ ਫਿਰ, ਪਰਸੋਂ ਨੂੰ ਨਹੀਂ ਲੱਗਦਾ, ਛੁੱਟੀ ਆ ਗੁਰਪੁਰਬ ਦੀ।
ਹੂੰ ਗੋਭੀ।
ਪਰਸੋਂ ਨੂੰ ਗੁਰਦੁਆਰਾ, ਅੱਜ ਗੁਰਦੁਆਰਾ ਸਾਹਿਬ 'ਚ ਪਾਠ ਖੁੱਲ ਗਿਆ ਗੁਰਪੁਰਬ ਦਾ, ਪਰਸੋਂ ਨੂੰ ਭੋਗ ਪਊਗਾ।
ਹੂੰ ਪਰਸੋਂ ਨੂੰ।
ਤੇ ਪਰਸੋਂ ਨੂੰ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ ਗੁਰਪੁਰਬ ਤੇ ਭੋਗ ਤੇ।
ਗੁਰਪੁਰਬ ਗੁਰਪੁਰਬ।
ਹੂੰ ਹੁਣ ਸਬਜ਼ੀ ਦਾ ਸਾਜਰੇ ਹੀ ਧਰ ਹੋ ਜੇ, ਸਾਢੇ ਤਿੰਨ ਵਜੇ ਧਰਦੇ ਕਰਨੀ, ਕਿਉਂਕਿ ਦਿਨ ਜਿਹੜੇ ਆ ਉਹ ਛੋਟੇ ਹੋ ਗਏ ਤੇ ਫਿਰ ਛੇਤੀ ਉਹ ਦਿਨ ਛਿਪ ਜਾਂਦਾ ਏ।
ਰਾਜਮਾ ਗਏ ਤੇ ਹੁਣ ਧਰ ਤਰੇ ਮਾੜਾ ਤਿੰਨ ਤਾਂ ਵੱਜ ਜਾਣ ਦੇ।
ਨਾ ਟਾਈਮ ਤਾਂ ਕਿਹੜਾ ਹੋ ਗਿਆ।
ਉਂਝੋ ਟਾਈਮ ਲੱਗਦਾ ਜਿਹਦੇ।
ਕੱਲ ਤਾਂ ਇੰਨੀ ਕੱਲ ਤਾਂ ਇੰਨੇ ਵਜੇ ਉਹ ਧਰਤੇ ਤੇ ਛੋਲੇ ਉਬਲਨੇ।
ਤਿੰਨ ਵਜੇ।
ਹਾਂ, ਧਰਤੇ ਤੇ ਸਾਢੇ ਤਿੰਨ ਤਾਂ ਮੈਂ ਤੜਕਾ ਲਾਉਣ ਲੱਗ ਗਈ ਤੀ ਕੱਲ ਧਰਤੇ ਤੇ।
ਕੋਸੇ ਪਾਣੀ 'ਚ ਨਹੀਂ ਭੇਜੇ ਫਿਰ ਇਹਨੇ।
ਕੀ?
ਕੋਸੇ ਪਾਣੀ 'ਚ ਪਏ ਨੇ।
ਰਾਜਮਾ ਨਾ, ਸਵੇਰ
ਹਾਂ।
ਸਵੇਰ ਦੇ ਪਿਓ ਵੇਲੇ।
ਦੇ ਭਏ ਪਏ ਨੇ। ਉਹਦਾ ਇੱਕ ਬਾਲੀ ਚ ਹੁਣ ਹੋ ਜਾਣਗੇ ਜਦੇ ਤੜਕਾ ਲੱਗ ਜੂਗਾ।
ਆਲੂ ਉਹੀ ਪਾ ਦਿਓ ਜਿਹੜੇ ਉੱਬਲ ਪਾਲਣੇ ਆ।
ਉਹੀ ਪਾਓ।
ਗੋਭੀ 'ਚ ਦੂਏ ਪਾ ਲਿਓ।
ਵਧੀਆ ਬਣ ਕੇ ਤੇ ਲਾਲ ਆਲੂ ਨੇ।
ਨਾ ਉਹ ਨਹੀਂ ਮਿੱਠੇ ਨਹੀਂ ਬਣੇ।
ਨਾ ਆਲੂ ਘੱਟ ਪਾਵਾਂਗੇ, ਛੋਲੇ ਰਾਤ ਗਾੜੇ ਹੋ ਗਏ ਤੇ ਆਲੂ ਜ਼ਿਆਦੇ ਤੇ।
ਹੂੰ।
ਆਲੂ ਤਾਂ ਘੱਟੇ ਠੀਕ ਆ।
ਘੱਟ ਪਾਇਆ।
ਕਰਨੀ ਤਾਂ ਇੱਕ ਟਾਈਮ ਦੀ ਉਹ ਹੁੰਦੀ ਆ ਫਿਰ।
ਸਬਜ਼ੀ ਦਾ ਪੰਜ ਪੰਜ ਸੱਤ ਆਲੂ ਪਾਇਆ ਨੇ।
ਠੰਡਾ ਠੰਡਾ ਆਹ ਦੇਖੋ, ਸਿਆਲ ਵਾਲਾ ਮੌਸਮ, ਠੰਡੀ ਹਵਾ ਚੱਲ ਰਹੀ ਹੈ। ਤੁਹਾਨੂੰ ਪੱਤੇ ਦਿਖ ਰਹੇ ਹੋਣੇ ਹਿੱਲਦੇ ਆ, ਦੇਖੋ ਠੰਡੀ ਹਵਾ ਚੱਲ ਰਹੀ ਹੈ। ਹੁਣ ਹੁਣੀ ਤੇ ਸ਼ੁਰੂ ਹੋ ਗਿਆ ਤਾਂ ਧੁੱਪ ਸੋਚ ਕੇ ਦੇਖੋ ਕਦ ਦਿਖੂਗੀ। ਠੰਡੀ ਹਵਾ ਚੱਲ ਰਹੀ ਹੈ, ਐ ਲਈ ਚੱਲ ਰਿਹਾ, ਛੋਲ ਕੋਟੀਆਂ ਪਾ ਲਓ ਬਸ।
ਆਹ ਫਿਰ ਮੈਂ ਥੋੜੀ ਕੱਢੂ।
ਆ ਕੀ ਕਰ ਰਹੇ ਹਾਂ ਬੀਬੀ?
ਇਹ ਫਿਰ ਉਹਦੇ ਥੈਲੇ ਵਾਲੀ ਤਾਂ ਨਹੀਂ ਹੈਗੀ।
ਭਾਜੀ यहाँ भी नहीं है, ऊपर ਹੋਰ ਦੇਖਾ ਕੋਈ।
ਆ ਤਾਂ ਪੱਲੀ ਆ ਰੇਹ ਵਾਲੇ ਥੈਲੇ ਦੀ ਤਾਂ ਥੈਲਿਆਂ ਦੀ ਆ ਪੱਲੀ ਇਹ।
ਆਹ ਫੁੱਲ ਕੀ ਉਹ ਇਹਨਾਂ ਦਾ ਇਕੱਠੇ ਕਰ ਦੇ।
ਮੈਂ ਨਹੀਂ, ਮੈਂ ਪੱਲੀ ਦੇਖਣਾ ਫਿਰ ਫਿਰ
ਇਹ ਤਾਂ ਰੇਹ ਦੇ ਥੈਲੇ ਵਾਲੀ ਪੱਲੀ ਆ, ਇਹਦਾ ਰੱਖ ਲਓ।
ਰੱਖ ਕੇ ਕੀ ਕਰਾਂਗੇ, ਲਾਉਣੀਆਂ ਤਾਂ ਹੈਗੀ ਨਹੀਂ ਹੁਣ।
ਫਿਰ ਆਹ ਪੱਲੀ ਲਾ ਦਿਓ।
ਉਹ ਤਾਂ ਬਹੁਤ ਡਬਲ ਆ।
ਕਿੱਥੇ ਲਾਣੀਆਂ ਇਹ ਪੱਲੀਆਂ?
ਉੱਥੇ ਲਾਉਂਗੀ ਮੈਂ ਸੌ ਮੈਂ ਸੌ।
ਲੋ ਜੀ, ਹੁਣ ਮੈਂ ਚੱਲੀ ਘੁੰਮਣ ਰਾਵੀ ਨਾਲ। ਰਾਵੀ ਹਜੇ ਉਹ ਆ ਗਈ, ਰਾਵੀ, ਰਾਵੀ ਦਾ ਨਾਮ ਲਿਆ, ਰਾਵੀ ਉਹ ਸਾਹਮਣੇ ਆ ਗਈ। ਫਿਰ ਹੁਣ ਅੱਜ ਨਾ ਸਵੇਰ ਦੀ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ, ਹਜੇ ਵੀ ਨਹੀਂ ਹਟ ਰਹੀ ਹੈਗੀ। ਠੰਡੀ ਠੰਡੀ ਮੀਂਹ ਦਾ ਮੀਂਹ ਮੀਂਹ ਦਾ ਦੱਸਿਆ ਹੋਇਆ, ਕਹਿੰਦੇ ਵੀ ਮੀਂਹ ਪੈ ਸਕਦਾ ਸ਼ਾਇਦ, ਮੀਂਹ ਦਾ ਮੌਸਮ ਦੱਸਿਆ ਹੋਇਆ। ਮੈਂ ਕਿਹਾ ਮੀਂਹ ਦੱਸਿਆ ਹੋਇਆ ਨਾ।
ਕਾਹਨੂੰ ਪਵੇ, ਕਾਹਨੂੰ ਪਵੇ, ਮੀਂਹ ਨਾਲ ਸਮਕਾ ਦੀ ਜ਼ਿਆਦਾ ਠੰਡ ਹੋਊਗੀ।
ਹੈ ਹਾਂ, ਮੈਂ ਕਿਹਾ ਇੱਕ ਬੂਟ ਅੱਜ ਉਹ ਤੇ ਜਿਹੜਾ ਉਹ ਬੁੱਧਵਾਰ ਨੂੰ ਆਉਂਦਾ ਨੀ ਸਾਈਕਲ ਵਾਲਾ।
ਬੂਟ ਕਿੱਥੋਂ ਲਏ ਨੇ? ਉੱਥੋਂ ਲਏ ਨੇ।
ਹਾਂ, ਵਧੀਆ ਨੇ ਨਾ। ਹਾਂ, ਐਨ ਐ ਕੰਫਰਟੇਬਲ ਹੈ ਕੱਪੜੇ ਦੇ, ਗੁ ਗੁਦੇ ਗੁਦੇ ਜੇ ਲੱਗਦੇ ਆ।
ਹਾਂ, ਸੇਮ ਮੈਂ ਵੀ ਇਹੋ ਜਿਹੇ ਲਊਂਗੀ। ਹਾਂ, ਹਲਕੇ ਨੇ ਨਾਲੇ। ਹਾਂ, ਮੈਂ ਵੀ ਸੇਮ ਲਊਂਗੀ ਅਗਲੀ ਵਾਰ ਆਉਂਗੀ ਤਾਂ।
ਹਾਂ, ਮੈਂ ਕਿਹਾ ਹੁਣ ਰਾਵੀ ਮਹੀਨਾ ਕੇ ਘੁੰਮੂਗੀ ਹਨਾ, ਉਹਦੇ ਬਾਅਦ ਨਹੀਂ ਰਾਵੀ, ਉਹਦੇ ਬਾਅਦ ਰਾਵੀ ਜਾ ਨਹੀਂ ਸਕਦੀ।
ਮੈਂ ਵੀ ਲੈਣੇ ਆ। ਉਹ ਦੂਜੇ ਬੂਟਾਂ ਨਾਲ। ਬਸ ਆਹੀ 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 ਆਹੀ।
ਮਹੀਨਾ ਕੁ ਘੁੰਮ ਲਈਏ, ਫਿਰ ਮੈਂ ਵੀ ਤੇਰੇ ਨਾਲ ਆਨੀ ਆ, ਫਿਰ ਮੈਂ ਕਿਹਦੇ ਨਾਲ ਆਉਂਗੀ? ਹਾਂ, ਤੂੰ ਵੀ ਲੈ ਲਈ ਹੁਣ ਆਹ, ਅਗਲੇ ਅਗਲੇ ਹਫਤੇ ਆਊਗਾ ਭਾਈ। ਯੂਵੀ ਦੇ ਨਹੀਂ ਇਸ ਵਾਰ ਲੈ ਕੇ ਆਇਆ, ਉਹਦੇ ਬਿਨਾਂ ਫਿੱਤੇ ਵਾਲੇ ਲੈਣੇ ਆ।
ਅੱਛਾ, ਅਗਲੇ ਹਫਤੇ ਹੋਊਗਾ।
ਫਿਰ ਉਹਨੂੰ
ਹਾਂ, ਇਹ ਠੀਕ ਆ ਯਾਰ, ਇਹ ਪਾਉਣੇ ਵੀ ਸੌਖੇ, ਤਾਰਨੇ ਵੀ ਸੌਖੇ।
ਉਹ ਕਹਿੰਦਾ ਅਗਲੇ ਹਫਤੇ ਲਿਆਉਂਗਾ, ਮੇਰੀ ਅੱਡੀਆਂ ਬਹੁਤ ਖਰਾਬ ਹੋ ਰਹੀ ਤੀਆਂ।
ਠੀਕ ਆ, ਵਧੀਆ ਲੱਗਦਾ।
ਹੋਰ ਫਿਰ ਮੈਂ ਅੱਗੇ ਪਹਿਲਾਂ ਜਾਲੀ ਵਾਲੇ ਲੈਣ ਤੇ ਉਹ ਕਹਿੰਦਾ ਜਾਲੀ ਵਾਲੇ ਹੈ ਨਹੀਂ।
ਇਹ ਵੈਸੇ ਬਾਹਰ ਪਾਉਣ ਨੂੰ ਵੀ ਠੀਕ ਨੇ।
ਮੈਂ ਕਿਹਾ ਚੱਲ ਵੀ ਆ ਵੀ ਮੈਨੂੰ ਜ਼ਰੂਰਤ ਆਹੀ ਦੇ ਦੇ।
ਬਾਹਰ ਪਾਉਣ ਲਈ ਵੀ ਠੀਕ ਨੇ।
ਹਾਂ, ਅਸੀਂ ਆਏ ਹਾਂ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਇੱਥੇ ਗੁਰਪੁਰਬ ਦੇ ਅਖੰਡ ਪਾਠ ਅੱਜ ਆਰੰਭ ਹੋਏ ਨੇ ਅਤੇ ਭੋਗ ਪੈਣਾ ਪੰਦਰਾਂ ਤਰੀਕ ਨੂੰ। ਭੋ ਗੁਰਪੁਰਬ ਵਾਲੇ ਦਿਨ ਅਸੀਂ ਸਵੇਰੇ ਤੋਂ ਲੈ ਕੇ, ਮਤਲਬ ਸਵੇਰੇ ਤੋਂ ਗੁਰਦੁਆਰਾ ਸਾਹਿਬ ਚਲੇ ਜਾਵਾਂਗੇ ਅਤੇ ਉੱਥੇ ਆਪਣਾ ਜਾ ਕੇ ਸਾਰੀ ਦਿਹਾੜੀ ਸੇਵਾ ਕਰਾਂਗੇ।
ਕਹਿਣਾ ਉਹਨਾਂ ਨੂੰ ਆਈ ਰਹਿੰਦਾ, ਕਦੇ ਧਨੀਆ, ਕਦੇ ਮੇਥਰੇ, ਕਦੇ ਕੁਛ।
ਕੜੀਆਂ ਧਨੀਆ ਹੁਣ ਸਿਆਲੋਂ ਫਿਰ ਆਹੀ ਚੱਲਣਾ, ਕਦੇ ਮੇਥੇ ਤੋੜ ਲਏ, ਕਦੇ ਧਨੀਆ ਤੋੜ ਲਿਆ, ਕਦੇ ਕੋਈ ਮੂਲੀਆਂ ਤੋੜ ਲਈਆਂ।
ਅਸੀਂ ਵੀ ਕਦੇ ਆਵਾਂਗੇ ਤੁਹਾਡੀ ਫੁੱਲਵਾੜੀ ਚ, ਤੁਹਾਡੇ ਗਾਰਡਨ ਚ ਅਸੀਂ ਵੀ ਕਦੇ ਜਾਵਾਂਗੇ ਵਾਂ।
ਹਜੇ
ਤੁਹਾਡੇ ਵਾਸਤੇ ਵੀ ਨੇੜੇ ਲਾਇਆ ਵਾ ਉਹਨੇ।
ਹਾਂ, ਆਹ ਗਾਰਡਨ 'ਚ ਤਾਂ ਜਾਂਦੇ ਰਹਿੰਦੇ ਆ, ਉਹ ਵਾਲੇ 'ਚ ਨਹੀਂ ਗਏ, ਘਰ ਵਾਲੇ 'ਚ ਤਾਂ ਜਾਂਦੇ ਰਹਿੰਦੇ ਆ।
ਆ ਸਾਡਾ ਏ, ਉਹ ਚ ਜਾਵਾਂਗੇ, ਉਹੀ ਕਹਿ ਰਹੀ ਆ।
ਤੁਹਾਡੇ ਸੂਟ ਦੇਖਣੇ।
ਨਾਲੇ ਸਾਰਿਆਂ ਨੂੰ ਦਿਖਾਵਾਂਗੇ, ਸੂਟ ਦਿਖਾਈਏ ਵਿਆਹ ਵਾਲੇ।
ਆ ਜਾਓ ਫਿਰ ਦਿਖਾ ਦਿੰਦੇ। ਤਾਂ ਮੈਂ ਦੇਤਾ
ਕਿਤੇ
ਇੱਕ ਤਾਂ ਮੈਂ ਦੇਤਾ ਸਿਲਾਈ ਕਰਨਾ ਸ਼ਿਮਰ ਦਾ।
ਸੀਮਾ ਦਾ ਬਹੁਤ ਟ੍ਰੈਂਡ ਹੈ।
ਹਾਂ, ਨਾਲੇ ਜਿਹੜੇ ਦੂਜੇ ਲਿਆਏ ਆ ਉਹ ਵੀ ਦੇਖ ਲਿਓ।
ਸ਼ਿਮਰ ਕੋ ਬੁਲਾ।
ਹਾਂ, ਜਿਹੜੇ ਮੋਟੇ ਲੈਂਦੇ।
ਮੈਂ ਕਿਤੇ ਉੱਧਰ ਚੱਲੀ, ਉੱਧਰ ਨੂੰ ਮੈਂ ਘਰੋਂ ਦੱਸ ਕੇ।
ਫਿਰ ਕੀ ਹੋ ਗਿਆ, ਘਰ ਦੇ ਲੱਭੀ ਜਾਣਗੇ ਵੀ ਕਿੱਧਰਲੇ ਘਰ ਵੜ ਗਈ
ਆਹੋ, ਪਰਸੋਂ ਨੂੰ ਸਵੇਰੇ ਗੁਰਦੁਆਰੇ ਚੱਲਾਂਗੇ।
ਹੈ।
ਚਲੋ।
ਹਾਂ, ਉਹ ਹੈ ਗੁਰਪੁਰਬ ਆ,
ਘਰ ਦੇ ਲੱਭਦੇ ਨੀ ਹੈਗੇ, ਉਹ ਉਹ ਸਿੱਧਾ ਫੋਨ ਕਰ ਲੈਂਦੇ ਵੀ ਜਿੱਥੇ ਹੋ ਗਈ। ਹੁਣ ਮੈਂ ਫੋਨ ਵੀ ਲਈ।
ਆਪੇ ਆ ਜੂਗੀ।
ਗੁਰਪੁਰਬ ਨੂੰ ਜਾਵਾਂਗੇ, ਨਾਲੇ ਮੈਂ ਤਾਂ ਸੇਵਾ ਵੀ ਕਰੂੰ।
ਹਾਂ, ਸਵੇਰੇ ਹੀ ਜਾਵਾਂਗੇ।
ਹੋਰ ਹਜੇ ਵੀ ਇਹ ਚਾਲੂ ਏ ਹੈ, ਮੈਂ ਕਿਹਾ ਹਜੇ ਵੀ ਇਹ ਚਾਲੂ ਏ, ਇਹਨੂੰ ਮਜ਼ੇ ਲੈ ਰਿਹਾ ਏ।
ਚੱਲ ਰਿਹਾ। ਖੜਦਾ ਨਹੀਂ।
ਇਹਨੂੰ ਸਾਂਭਣਾ ਨਾ ਸਭ ਤੋਂ ਜ਼ਿਆਦਾ ਔਖਾ ਕੰਮ ਆ,
ਬਹੁਤ ਔਖਾ ਹੈ। ਇਹ ਸਾਡੀ ਇਹਦੀ ਦਾਦੀ ਮਾਂ ਦਵਾਈ ਪਈ ਹੈ।
ਸਭ ਤੋਂ ਔਖਾ ਕੰਮ ਤੈਨੂੰ ਸਾਂਭਣਾ ਏ। ਪਰ ਸਤਿ ਸ੍ਰੀ ਅਕਾਲ ਬੁਲਾ ਰਿਹਾ, ਦੇਖੀ ਇਹਨੂੰ ਪਤਾ ਹੈ ਵੀ ਜਦ ਵੀਡੀਓ ਸਟਾਰਟ ਕਰਦੇ ਆ ਸਤਿ ਸ੍ਰੀ ਅਕਾਲ ਬੁਲਾਣੀ ਹੈ ਹਨਾ। ਦੇਖ ਲੈ ਆਪਣੇ ਆਪ ਬੁਲਾਤੀ।
ਹਾਂ, ਦੇਖ ਲੈ।
ਗਿਰ ਜਾਏਗਾ, ਜਿਹੜੇ ਤੇਰੇ ਲੱਛਣ ਹੈ ਨਾ ਇਹ ਗਿਰੇਗਾ।
ਹੈਲੋ ਕਰਦੇ।
ਹੈਲੋ, ਸਤਿ ਸ੍ਰੀ ਅਕਾਲ ਬੁਲਾ ਦੇ,
ਸਤਿ ਸ੍ਰੀ ਅਕਾਲ ਕਰਦੇ।
ਬਾਏ ਕਰ ਦੇ, ਬਾਈ। ਲੋ ਜੀ, ਅੱਜ ਮੈਂ ਨਾ ਤੁਹਾਨੂੰ ਸਾਰਿਆਂ ਨੂੰ ਆਪਣੀ ਦਿਖਾਉਣ ਲੱਗੀ ਆ ਜਵੈਲਰੀ, ਕਿਉਂਕਿ ਇਹ ਸੂਟ ਮੈਨੂੰ ਲੱਗਦਾ ਮੈਂ ਸ਼ੇਅਰ ਕਰਤੇ ਸੀਗੇ ਵੀ ਕਈ ਵਾਰ। ਹੁਣ ਅੱਗੇ ਅੱਗੇ ਜਿਹੜੇ ਨਵੇਂ ਆ ਉਹ ਤਾਂ ਤੁਹਾਨੂੰ ਪਾਏ ਵੇ ਦਿਖੀ ਜਾਣੇ। ਤੇ ਜਿਹੜੀ ਮੇਰੇ ਕੋਲ ਜਿੰਨੀ ਵੀ ਜਵੈਲਰੀ ਹੈ ਨਾ, ਸਾਡੇ ਕੋਲ ਰਲੀ ਮਿਲੀ ਸਾਡੇ ਦਰਾਣੀ ਜਠਾਣੀ ਦੋਨਾਂ ਦੀ, ਮੈਂ ਉਹ ਤੁਹਾਨੂੰ ਹੁਣ ਅੱਜ ਦਿਖਾਉਣ ਲੱਗੀ ਆ ਵੀ ਸਾਡੇ ਕੋਲ ਕੀ ਕੀ ਸਮਾਨ ਹੈ ਹਨਾ। ਅਸੀਂ ਅਸੀਂ ਹਮੇਸ਼ਾ ਜਵੈਲਰੀ ਸਾਰੀ ਪਟਿਆਲੇ ਤੋਂ ਹੀ ਲੈਂਦੇ ਹੁੰਦੇ ਆ, ਤੇ ਅਸੀਂ ਵੀ ਮਤਲਬ ਪਟਿਆਲਾ ਸ਼ਾਹੀ ਜਵੈਲਰੀ ਸਾਡੇ ਕੋਲ ਕੀ ਕੀ ਅੱਜ ਤੁਹਾਡੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਵੀ ਕੀ ਕੀ ਆ ਸਾਡੇ ਕੋਲੇ। ਤੇ ਸਭ ਤੋਂ ਪਹਿਲਾਂ ਹੈਗਾ ਹਾਂ, ਦੋ ਤਿੰਨ ਡੱਬੇ ਆ, ਕਿਉਂਕਿ ਨਾ ਲੇਡੀਜ਼ ਕੋਲ ਜਵੈਲਰੀ, ਇੱਕ ਸੂਟ ਜਿਹੜੀ ਆ ਹੁੰਦੀ ਆ, ਮੇਨ ਹੁੰਦੀ ਆ ਨਾ, ਆ ਮੇਨ ਹੁੰਦੀ ਆ, ਤੇ ਇਹਨਾਂ ਦੇ ਡੱਬੇ ਭਰੇ ਹੋਏ ਹੁੰਦੇ ਆ, ਅਲਮਾਰੀਆਂ, ਡੱਬੇ ਇਹਨਾਂ ਇਹਨਾਂ ਚੀਜ਼ਾਂ ਨਾਲ ਹੀ ਭਰੇ ਹੋਏ ਹੁੰਦੇ ਆ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਈਏ ਆਹ ਹਾਰ। ਆ ਦੇਖੋ, ਮੈਂ ਨਾ ਇੱਥੇ ਹਰਾ ਮੈਟ ਵੀ ਰੱਖਿਆ ਹੋਇਆ ਜਿਹੜਾ ਅਸੀਂ ਰਸੋਈ 'ਚ ਵਿਛਾਇਆ, ਤੇ ਵੀ ਇਹਦੇ ਪਰ ਰੱਖ ਕੇ ਸਮਾਰ ਕੇ ਤੁਹਾਨੂੰ ਦਿਖ ਹੀ ਜਾਊਗਾ ਹਨਾ। ਬਾਕੀ ਵੀ ਵੀਡੀਓ ਇੰਨੀ ਆ ਰਹੀ ਹੈ ਪਤਾ ਨਹੀਂ। ਆ ਦੇਖੋ, ਮੇਰੇ ਕੋਲ ਆ ਹਾਰ ਹੈ ਤੇ ਇਹਦੇ ਨਾਲ ਨਾ ਮੇਰੇ ਏਅਰਿੰਗਸ ਹੁਣ ਪਤਾ ਨਹੀਂ ਕਿੱਥੇ ਆ, ਸ਼ਾਇਦ ਮੈਨੂੰ ਲੱਭਣੇ ਪੈਣੇ। ਹੁਣ ਆਹ ਡੱਬੇ 'ਚੋਂ ਤਾਂ ਹੈ ਨਹੀਂ। ਇਹਦੇ ਨਾਲ ਦੇ ਆ ਗੋਲ ਗੋਲ, ਬਸ ਦੋ ਟੋਪਸ ਹੈ, ਹੈਂਗਿੰਗ ਨਹੀਂ ਹੈਗੇ, ਟੋਪਸ ਦੀ ਤਰ੍ਹਾਂ ਵੱਡੇ ਵੱਡੇ ਐਡੇ ਐਡੇ ਕੁ। ਜੇ ਮਿਲ ਗਏ ਤਾਂ ਤੁਹਾਨੂੰ ਜ਼ਰੂਰ ਦਿਖਾਉਂਗੀ। ਇਹ ਹੈ ਸਾਡੇ ਕੋਲ ਹਾਰ ਚੋਕਰ ਸੈੱਟ। ਤੇ ਦੂਜਾ ਉਹਦੇ ਬਾਅਦ ਆਹ ਦੇਖੋ, ਆਹ ਟਿੱਕੇ, ਇੱਕ ਆ ਰਿਹਾ ਟਿੱਕਾ, ਇੱਕ ਆ ਰਿਹਾ ਟਿੱਕਾ, ਤੇ ਇੱਕ ਇਹਦੇ ਨਾਲ ਹੈਗੇ ਆ ਟੋਪਸ, ਇਹ ਵਾਲੇ ਟੋਪਸ ਹੈ ਇਹਦੇ ਨਾਲ, ਇਹ ਵਾਲੇ, ਇਹ ਦੇਖੋ ਇਹ ਵਾਲੇ ਟੋਪਸ ਹੈ, ਨੇੜੇ ਤੇ ਹੀ ਬਸ ਇਹ ਵਾਲੇ ਟੋਪਸ ਹੈ, ਤੇ ਇਹ ਹੈਂਗਿੰਗ ਵਾਲੇ ਹੈ। ਇਹ ਇਹ ਤੋਂ ਬਾਅਦ ਇੱਕ ਟਿੱਕਾ ਆ ਰਿਹਾ ਵੱਡਾ, ਹੋਰ ਵੀ ਹੈਗੇ ਆ ਟਿੱਕੇ। ਇਹ ਇੱਕ ਟਿੱਕਾ ਆ ਰਿਹਾ। ਇਹ ਸਾਰੇ ਮਾਂਗ ਟਿੱਕੇ ਹੀ ਹੈ। ਆ ਦੇਖੋ ਕਿੰਨੇ ਸੋਹਣੇ ਮਾਂਗ ਟਿੱਕੇ ਹੀ ਹੈ। ਇਹ ਇਹ ਲਾਏ ਹੋਏ ਵੀ ਦਿਖਾ ਦਿੰਦੀ ਹਾਂ ਤੁਹਾਨੂੰ ਇੱਕ ਵਾਰੀ, ਦੇਖਿਓ। ਆ ਦੇਖੋ, ਇਹ ਤਾਂ ਮੈਂ ਕਦੇ ਨਹੀਂ ਲਾਇਆ, ਪਾਥੀ ਜਿੱਡਾ ਟਿੱਕਾ ਇਹ। ਇਹ ਆ ਦੇਖੋ, ਇਹ ਜ਼ਿਆਦਾਤਰ ਮੈਂ ਇਹੀ ਲਾਉਂਦੀ ਆ। ਆ ਮੈਨੂੰ ਬਹੁਤ ਸੋਹਣਾ ਲੱਗਦਾ ਹੈ, ਸਭ ਤੋਂ ਬੈਸਟ ਟਿੱਕਾ ਮੈਨੂੰ ਇਹ ਲੱਗਦਾ। ਤੇ ਬਾਕੀ ਇੱਕ ਆ ਰਿਹਾ ਸਾਡਾ ਚੋਕਰ ਸੈੱਟ। ਹੁਣ ਆ ਦੇਖੋ ਸਾਡੇ ਟਿੱਕੇ ਆ, ਤੇ ਆਪਾਂ ਟਿੱਕੇ ਆ ਆ ਹੈਗਾ ਚੋਕਰ ਸੈੱਟ ਐਨ ਦੇਖੋ। ਹੁਣ ਮੈਨੂੰ ਨਾ ਸਾਰੀ ਜਿੰਨੀ ਵੀ ਮੈਂ ਜਵੈਲਰੀ ਦਿਖਾਉਂਗੀ, ਮੈਨੂੰ ਦੱਸਿਓ ਵੀ ਸਭ ਤੋਂ ਸੋਹਣੀ ਕਿਹੜੀ ਲੱਗੀ ਤੁਹਾਨੂੰ। ਤੇ ਹੁਣ ਇਹਦੇ ਬਾਅਦ ਹੈਗੀ ਆ ਆਹ ਏਅਰਿੰਗਸ। ਏਅਰਿੰਗਸ ਨਾ ਮੈਂ ਇੱਕ ਦਿਨ ਵੀ ਨਹੀਂ ਪਾਏ। ਇਹ ਮੈਂ ਆਪਣੇ ਦਿਓਰ ਦੇ ਵਿਆਹ ਨੂੰ ਲਏ ਸੀਗੇ ਅੱਠ ਸੌ ਦੇ। ਮੈਂ ਇੱਕ ਦਿਨ ਵੀ ਨਹੀਂ ਇਹ ਪਾਏ ਹਜੇ ਤੱਕ, ਐਵੇਂ ਹੀ ਪਏ ਆ, ਚਾਰ ਪੰਜ ਸਾਲ ਹੋ ਗਏ। ਆ ਦੇਖੋ, ਇੱਕ ਦਿਨ ਨਹੀਂ ਪਾਏ। ਸੋਚ ਰਹੀ ਹਾਂ ਵੀ ਹੁਣ ਸ਼ਾਇਦ ਜੇ ਕਿਸੇ ਵਿਆਹ 'ਚ ਵੇਅਰ ਕਰ ਲਾਂ। ਤੇ ਉਹਦੇ ਬਾਅਦ ਹੈਗਾ ਇਹ ਪਾਸਾ, ਇਹ ਵਾਲਾ ਪਾਸਾ ਜਿਹੜਾ ਇਹ ਸਾਈਡ ਤੇ ਪਾਸਾ ਲੱਗਦਾ ਹੁੰਦਾ, ਇਹ ਮੇਰਾ ਨਾ ਉੱਤੋਂ ਟੁੱਟ ਗਿਆ, ਪਰ ਇਹਦੇ ਵਿੱਚ ਉਹ ਲੱਗ ਸਕਦਾ ਲਟਕਣ ਜਿਹਾ ਜਿਹੜਾ ਲੱਗਦਾ ਏ, ਉਹ ਲੱਗ ਜੂਗਾ, ਫਿਰ ਇਹ ਠੀਕ ਹੋ ਜੂਗਾ, ਕਿਉਂਕਿ ਉਹ ਨਿਕਲ ਕੇ ਭਾਰ ਕਾਰਨ ਨਾ ਨਿਕਲ ਕੇ ਗਿਰ ਗਿਆ। ਹੈਗੇ ਆਪਣੇ ਆ ਏਅਰਿੰਗਸ, ਨੇੜੇ ਦੇ ਕਹਿ ਏਅਰਿੰਗਸ ਵਿੱਚ ਫਸ ਗਿਆ। ਇਹ ਏਅਰਿੰਗਸ ਨਾ ਆਹ ਵਾਲੇ ਮੇਰੇ ਬਹੁਤ ਖਾਸ ਨੇ। ਇਹ ਆਹ ਵਾਲੇ ਏਅਰਿੰਗ ਇਹ ਮੈਨੂੰ ਬਹੁਤ ਖਾਸ ਨੇ। ਇਹਨਾਂ ਦਾ ਨਾ ਕਲਰ ਵੀ ਫਿੱਕਾ ਪੈ ਗਿਆ, ਪਰ ਮੈਂ ਸਾਂਭ ਕੇ ਰੱਖੇ ਹੋਏ ਨੇ। ਮੇਰੇ ਕੋਲ ਇਹ ਹੈਗੇ ਨੇ ਦਸ ਸਾਲ ਪੁਰਾਣੇ ਏਅਰਿੰਗਸ ਹੈ। ਹੁਣ ਤੁਸੀਂ ਪੁੱਛੋਗੇ ਵੀ ਇਹ ਇਹ ਵਾਲੇ ਤੁਹਾਡੇ ਲਈ ਕਾਹਤੋਂ ਖਾਸ ਨੇ? ਕਿਉਂਕਿ ਇਹ ਮੈਨੂੰ ਮੇਰੇ ਭਾਈ ਨੇ ਦਵਾਏ ਤੇ ਪਹਿਲੀ ਵਾਰ।
ਮਾਲ 'ਚ। ਇਹ ਮੇਰੇ ਤੋਂ ਕਿਸੇ ਨੇ ਮੰਗੇ ਵੀ ਤੇ ਤੇ ਸੰਦੀਪ ਨੇ ਮੰਗੇ ਤੇ ਇਹ ਚਾਰ ਸਾਲ ਪਹਿਲਾਂ ਜਦ ਹਰਜਿੰਦਰ ਦੇ ਵਿਆਹ ਨੂੰ।
ਫੇਰ
ਮੈਂ ਕਿਹਾ ਪਾਣੇ ਨੂੰ ਲੈ ਲੈ ਪਰ ਰੱਖਣੇ ਨੂੰ ਨਹੀਂ ਮੈਂ ਦਿੰਦੀ।
ਨਿਸ਼ਾਨੀ ਓ ਸਹੀ ਧੀਏ।
ਹਾਂ, ਇਹਦਾ ਇਹਦਾ ਨਾ ਰੰਗ ਵੀ ਫਿੱਟ ਗਿਆ, ਪਰ ਇਹ ਏਅਰਿੰਗਸ ਮੈਂ ਹਜੇ ਤੱਕ ਸਾਂਭ ਕੇ ਰੱਖੇ ਨੇ ਕਿਉਂਕਿ ਇਹ ਮੈਨੂੰ ਕਾਕੇ ਨੇ ਦਵਾਏ ਤੇ ਪਹਿਲੀ ਵਾਰ ਮਾਲ ਚੋਂ ਪਹਿਲੀ ਵਾਰ ਦਵਾਏ ਤੇ। ਪੰਜ ਸੌ ਦੇ ਆਏ ਤੇ ਉਸ ਟਾਈਮ ਇਹ, ਹੁਣ ਤਾਂ ਮਹਿੰਗੇ ਦਿੰਦੇ ਆ, ਪਰ ਉਸ ਟਾਈਮ ਇਹ ਮੈਨੂੰ ਪੰਜ ਸੌ ਦੇ ਦਵਾਏ ਤੇ। ਬਹੁਤ ਸੋਹਣੇ ਆ, ਮੈਂ ਸਾਂਭ ਕੇ ਰੱਖੇ ਹੋਏ, ਪਾਉਂਦੀ ਵੀ ਆ ਮੈਂ ਕਦੇ ਕਦੇ, ਚਾਹੇ ਰੰਗ ਵੀ ਫਿੱਟਿਆ ਵਾ ਪਰ ਮੈਂ ਪਾਉਂਦੀ ਜ਼ਰੂਰ ਆ। ਤੇ ਉਹਦੇ ਬਾਅਦ ਆਹ ਵਾਲੇ ਆਹ ਮਨਦੀਪ ਦੇ ਆ ਵਿੱਚੇ, ਕਿਉਂਕਿ ਨਾ ਸਾਡੀ ਜਵੈਲਰੀ ਹੈ ਜਿਹੜੀ ਮੈਂ ਤੁਹਾਨੂੰ ਕਿਹਾ ਜਾ ਸਾਡੀ ਮਿਕਸ ਹੈ, ਅਸੀਂ ਜਿਹੜੀ ਚੀਜ਼ ਸਾਨੂੰ ਠੀਕ ਲੱਗਦੀ ਹੈ ਅਸੀਂ ਉਹ ਇਕੱਠੀਆਂ ਪਾ ਲੈਂਦੀਆਂ ਹੁੰਦੀਆਂ। ਇਹ ਏਅਰਿੰਗਸ ਤੇ ਟਿੱਕਾ ਉਹਦੇ ਪੁਰਾਣਾ ਵਿਆਹ ਤੋਂ ਪਹਿਲਾਂ ਦਾ, ਇਹ ਸਾਰੀ ਜਵੈਲਰੀ ਉਹ ਨਾਲੇ ਲੈ ਕੇ ਆਈ, ਲੈ ਕੇ ਹੁਣ ਲਿਆਈ ਵੀ ਕਦੇ ਵੀ ਕੋਈ ਵੀ ਪਾ ਸਕਦੇ ਹਾਂ ਅਸੀਂ। ਤੇ ਆਹ ਏਅਰਿੰਗਸ ਹੈ ਨਾ ਜਿਹੜੇ ਆਹ ਵਾਲੇ, ਆਹ ਉਹਨੂੰ ਮੈਂ ਉਹਦੇ ਬਰਥਡੇ ਤੇ ਗਿਫਟ ਕਰੇ ਤੇ ਦੋ ਸਾਲ ਹੋ ਗਏ, ਮੈਂ ਆਪਣੀ ਦਰਾਣੀ ਨੂੰ ਆਹ ਜਨਮ ਦਿਨ ਤੇ ਦਿੱਤੇ ਤੇ ਉਹਨੇ ਪਾਏ ਵੇ ਵੀ ਆਹ ਬਹੁਤ ਸੋਹਣੇ ਆ। ਮੈਨੂੰ ਰੰਗ ਬਹੁਤ ਸੋਹਣਾ ਲੱਗਿਆ ਤਾਂ ਬਸ ਮੈਂ ਰੰਗ ਐਵੇਂ ਹੀ ਕੋਈ ਸੂਟ ਨਾਲ ਮਿਲਾ ਕੇ ਨਹੀਂ ਲਿਆ, ਐਵੇਂ ਹੀ ਲੈ ਲਏ ਬਸ। ਤੇ ਆ ਜਿਹੜਾ ਹੈਗਾ ਇਹ ਆ ਸਿਰ ਤੇ ਲਾਉਣ ਵਾਲਾ, ਆ ਦੇਖੋ ਐਵੇਂ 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 ਸਿਰ ਤੇ ਲਾਉਣ ਵਾਲਾ। ਤੇ ਆ ਕਦੇ ਮੈਂ ਇੱਕ ਦੋ ਵਾਰ ਲਾਇਆ ਵਾ ਵੀ ਹੈ, ਤਿੰਨ ਚਾਰ ਵਾਰ ਲਾਇਆ ਤਾਂ ਵੀ ਉਹ ਤੇ ਜ਼ਿਆਦਾ ਨਹੀਂ ਮੈਂ ਲਾਇਆ। ਬਾਕੀ ਉਹਦੇ ਬਾਅਦ ਇੱਕ ਚੋਕਰ ਸੈੱਟ ਹੈ, ਇਹ ਵੀ ਵਿਆਹ ਨੂੰ ਲਿਆ ਸੀਗਾ। ਹਾਂ ਮੈਂ ਆ ਹਾਂ ਮੈਂ ਕੱਦੀ ਲੱਭ ਰਹੀ ਤੀ, ਜਿਹੜਾ ਆਹ ਵਾਲਾ ਸੈੱਟ ਮੈਂ ਦਿਖਾਇਆ ਤਾਂ ਮਿਲ ਗਏ ਉਹਦੇ ਨਾਲ ਦੇ ਏਅਰਿੰਗਸ। ਕਿੱਥੇ ਆ? ਨਹੀਂ ਮਿਲ ਗਏ ਉਹਦੇ ਨਾਲ ਦੇ ਏਅਰਿੰਗਸ। ਆ ਮੈਂ ਕਹਿ ਰਹੀ ਤੀ, ਮੈਂ ਕਿਹਾ ਮੈਂ ਜਦ ਲੱਭ ਗਏ ਫਿਰ ਦਿਖਾਉਂਗੀ। ਆ ਦੇਖੋ ਇਹਦੇ ਨਾਲ ਦੇ ਆਹ ਵਾਲੇ ਆ ਚੋਕਰ ਸੈੱਟ ਨਾਲ, ਬਿਲਕੁਲ ਸਿੰਪਲ ਸੋਬਰ ਸੈੱਟ ਆ ਬਿਲਕੁਲ, ਵੀ ਜ਼ਿਆਦਾ ਭਾਰਾ ਨਾ ਪਾਣਾ ਹੋਵੇ ਆਹ ਚੀਜ਼ ਪਾ ਲੈਂਦੇ ਆ ਫਿਰ ਅਸੀਂ। ਤੇ ਹੁਣ ਇਹਨੂੰ ਕਿੱਥੇ ਲਾਈਏ, ਜਗ੍ਹਾ ਨਹੀਂ ਬਚੀ, ਇੱਥੇ ਲਾਉਂਦੇ ਆ। ਇਹ ਆ ਲਓ, ਇਹ ਮੈਟ ਨਾ ਮੈਂ ਪੂਰਾ ਭਰ ਦੇਣਾ ਹੁਣ, ਇਹਨਾਂ ਨੂੰ ਨੇੜੇ ਨੇੜੇ ਲਾ ਕੇ ਪੂਰਾ ਮੈਟ ਭਰ ਦੇਣਾ ਹੈ। ਇਹ ਆ ਵੀ ਹਾਂ, ਇਹ ਵੀ ਇੱਕ ਸਿਰ ਤੇ ਆ, ਆਹ ਵਾਲਾ ਸਿਰ ਵਾਲਾ ਇਹ ਵੀ ਇੱਕ ਆ ਦੇਖੋ, ਇੱਕ ਆ ਏ ਇੱਕ ਆ ਏ, ਦੋ ਨੇ। ਜਵੈਲਰੀ ਤਾਂ ਅਸੀਂ ਤਗੜੀ ਰੱਖੀ ਹੋਈ ਆ ਵੀ ਕਦੇ ਵੀ ਕਿਸੇ ਚੀਜ਼ ਦੀ ਵੀ ਜ਼ਰੂਰਤ ਪਵੇ ਹੈ ਨਾ, ਆਪਾਂ ਕਦ ਮਰਜ਼ੀ ਚੱਕ ਕੇ ਪਾ ਸਕਦੇ ਆ ਉਹ, ਵੀ ਹਰ ਇੱਕ ਚੀਜ਼ ਹਰ ਇੱਕ ਸੂਟ ਨਾਲ ਮੈਚ ਕਰਦੀ ਆਪਣੇ ਕੋਲ ਹੋਵੇ। ਤੇ ਆ ਦੇਖੋ ਇਹ ਬਾਕੀ ਇਹ ਤੋਂ ਬਾਅਦ ਹੁਣ ਆਹ ਗ੍ਰੀਨ ਏਅਰਿੰਗਸ, ਇਹ ਪਿਛਲੇ ਸਾਲ ਅਸੀਂ ਵਿਆਹ ਨੂੰ ਲਏ ਸੀਗੇ ਗ੍ਰੀਨ ਸੂਟ ਨਾਲ ਪਾਉਣ ਨੂੰ। ਆਹ ਦੇਖੋ ਕਿੰਨੇ ਸੋਹਣੇ ਆ, ਨੇੜੇ ਕਰਕੇ ਦਿਖਾਇਓ। ਹਰਾ ਮੈਟ ਹੈ ਪਰ ਹਰੇ ਤੇ ਦਿਖਣੇ ਨਹੀਂ, ਇਹ ਤੇ ਦਿਖਾਉਂਦੀ ਆ ਰੰਗ ਦਾ ਫਰਕ।
ਨਾ ਦਿਖ ਰਹੇ ਨੇ, ਰੰਗ ਦਾ ਫਰਕ ਆ।
ਆਹ ਦੇਖੋ ਕਿੰਨੇ ਸੋਹਣੇ, ਛੋਟੇ ਵੀ ਹੈ, ਹਲਕੇ ਵੀ ਹੈ ਤੇ ਸੋਹਣੇ ਵੀ ਹੈ। ਤੇ ਆਹ ਜਿਹੜੇ ਟੌਪਸ ਹੈ ਗੋਲ ਗੋਲ, ਆਹ ਜਿਹੜਾ ਚੋਕਰ ਸੈੱਟ ਆ ਇਹ ਇਹਦੇ ਨਾਲ ਦੇ ਨੇ। ਆਹ ਦੇਖੋ ਦੋ ਇਹਦੇ ਨਾਲ ਦੇ ਨੇ ਇਹ। ਤੇ ਉਹਦੇ ਬਾਅਦ ਆ ਤਾਂ ਆ ਤਾਂ ਮੈਂ ਤੁਹਾਨੂੰ ਦਿਖਾਇਆ ਸੀ ਵੀ ਆਹ ਟਿੱਕੇ ਨਾਲ ਹੈ ਇਹ ਟੌਪਸ। ਤੇ ਇਹ ਤੋਂ ਬਾਅਦ ਹੈਗਾ ਇਹ ਸਮਾਨ ਸਾਡਾ, ਸਮਾਨ ਸਾਡਾ ਕਾਫੀ ਮਿਕਸਅਪ ਹੈ, ਪਰ ਮੋਟਾ ਮੋਟਾ ਦਿਖਾ ਰਹੀ ਹਾਂ ਤੁਹਾਨੂੰ ਵੀ ਅੱਧਾ ਤਾਂ ਰੁਲਿਆ ਸ਼ੁਲਿਆ ਇਹ। ਜਿਵੇਂ ਆਹ ਏਅਰਿੰਗਸ ਹੈ, ਆਹ ਏਅਰਿੰਗਸ ਇਹਦੇ ਨਾਲ ਦੇ ਆ, ਆਹ ਚੋਕਰ ਸੈੱਟ ਨਾਲ ਦੇ ਆ। ਆਹ ਦੇਖੋ ਜਿਹੜਾ ਵਾਲਾ ਪਿਆ ਇਹ। ਤੇ ਬਸ ਉੱਧਰ ਹੀ ਰੱਖੋ। ਤੇ ਉਹਦੇ ਬਾਅਦ ਇੱਕ ਪਾਸਾ ਆਏ, ਆਹ ਵਾਲਾ ਇੱਕ ਪਾਸਾ ਦੇਖੋ, ਦੋ ਪਾਸੇ ਹੋ ਗਏ। ਇੱਕ ਆਹ ਵਾਲਾ ਪਾਸਾ ਹੈ ਯੈਲੋ, ਇੱਕ ਵਾਈਟ ਮੋਤੀ ਵਾਲਾ। ਵਾਈਟ ਮੋਤੀ ਵਾਲਾ ਇਹ ਹਰ ਇੱਕ ਉਹਦੇ ਨਾਲ ਪੈ ਸਕਦਾ ਹਨਾ, ਵਾਈਟ ਮੋਤੀ ਵਾਲਾ ਪਾਸਾ ਹੈ ਜਿਹੜਾ। ਤੇ ਹਾਂਜੀ, ਇੱਕ ਇੱਕ ਇਹ ਇੱਕ ਟਿੱਕਾ ਹੋਰ ਰਹਿ ਗਿਆ। ਆ ਦੇਖੋ, ਇੱਕ ਛੋਟੇ ਵਾਲਾ ਟਿੱਕਾ ਰਹਿ ਗਿਆ, ਦੇਖੋ ਆ ਵੀ ਬਹੁਤ ਸੋਹਣਾ ਹੈ। ਇਹਨੂੰ ਆਪਾਂ ਲਾਉਂਦੇ ਆ ਇੱਥੇ, ਬਹੁਤ ਸੋਹਣਾ ਟਿੱਕਾ ਹੈ। ਤੇ ਇਹਦੇ ਨਾਲ ਦਾ ਆ ਦੂਜਾ ਇਅਰਿੰਗਸ ਵੀ ਮਿਲ ਗਿਆ। ਸਾਰਾ ਸਮਾਨ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਵੀ ਰੁਲਿਆ ਹੋਇਆ ਏ ਹਨਾ, ਵੀ ਫਿਰ ਹੁਣ ਇਹ ਚੋਂ ਵੀ ਕੱਢਦੇ। ਇਹ ਤਾਂ ਜਿਹੜੇ ਇਹ ਕਾਫੀ ਸਾਲਾਂ ਪੁਰਾਣੇ ਆ ਸਾਰੇ, ਇਹ ਪੁਰਾਣੇ ਆ ਕਿਉਂਕਿ ਇਹ ਜਵੈਲਰੀ ਜ਼ਿਆਦਾਤਰ ਪੁਰਾਣੀ ਹੁਣ ਵੀ ਪਾਉਂਦੇ ਹੋਣੇ, ਮੈਂ ਨਹੀਂ ਕਹਿੰਦੀ ਵੀ ਹੁਣ ਨਹੀਂ ਪਾਉਂਦੇ ਹੋਣੇ, ਪਾਉਂਦੇ ਹੋਣੇ, ਪਰ ਇਹ ਹੈ ਕਾਫੀ ਪੁਰਾਣੀ ਆ। ਵੀ ਮਤਲਬ ਵੀ ਹੁਣ ਤਾਂ ਜ਼ਿਆਦਾਤਰ ਆਹ ਕੁੰਦਨ ਸੈੱਟ ਹਨਾ, ਜਿਹੜੇ ਆ ਹੁੰਦੇ ਨੇ ਅੱਜ ਕੱਲ੍ਹ, ਇਹੋ ਜਿਹੇ ਚੱਲ ਰਹੇ ਨੇ ਜ਼ਿਆਦਾਤਰ। ਆਹ ਦੇਖੋ, ਇਹ ਪੁਰਾਣੀ ਹੈ, ਇਸ ਕਰਕੇ ਇਹ ਇਹ ਏਅਰਿੰਗਸ ਇਹਦੇ ਨਾਲ। ਤੁਹਾਨੂੰ ਦੱਸੋ ਇਹ ਕਿਵੇਂ ਲੱਗੇ, ਸਾਰੀ ਜਵੈਲਰੀ ਕਿਵੇਂ ਲੱਗੀ? ਇਹ ਆਹ ਵਾਲਾ ਇਹਦਾ ਟਿੱਕਾ ਹੈ, ਆਹ ਦੇਖੋ। ਤੇ ਆ ਆ ਇਹ ਤੇ ਬਾਅਦ ਆ ਹੈਗੀ ਹੈ ਯੂਵੀ ਦੀ ਕਲੰਗੀ। ਇਹ ਯੂਵੀ ਦੀ ਕਲੰਗੀ ਬੀਬੀ ਦੱਸੀ ਕਰਦੀ ਆ, ਯੂਵੀ ਦੀ ਕਲੰਗੀ ਆ ਇਹ।
ਕਨੀ ਉਹਦੇ ਹਰਜਿੰਦਰ ਦੇ ਵਿਆਹ ਦੀ ਹੋਣੀ
ਜਦ
ਹਾਂ ਯੂ ਹਾਂ ਯੂਵੀ ਯੂਵੀ ਸਰਵਾਲਾ ਬਣਿਆ ਤਾਂ ਜਦ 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 ਹੀ ਹੈ ਜਦ ਉਹਦੇ ਕਲੰਗੀ ਲਾਈ ਤੀ।
ਹੈ। ਹਾਂ, ਹਰਜਿੰਦਰ ਦੇ ਵਿਆਹ ਦੀ ਹੈ। ਕਲਗੀ ਲਾਈ ਤੀ, ਕਲਗੀ ਲਾਈ ਤੀ।
ਹਾਂ, ਬਹੁਤ ਸੋਹਣੀ ਲੱਗ ਰਹੀ ਤੀ ਕਲੰਗੀ।
ਬਹੁਤ ਸੋਹਣੀ ਗਲਾ ਨਾਭੀ ਪੱਗ ਪਰ, ਨਾਭੀ ਪੱਗ ਤੀ,
ਮੈਂ ਸਾਂਭ ਕੇ ਰੱਖੀ ਹੋਈ ਆ ਆਹ ਵੀ ਹੈ।
ਨਾ ਨਾਭੀ ਪਰ ਨਹੀਂ, ਗੁਲਾਬੀ ਪਰ।
ਹਾਂ ਨਹੀਂ, ਹਾਂ ਰਾਣੀ ਕਲਰ ਦੀ ਪੱਗ ਤੀ।
ਗੁਲਾਬੀ ਪੱਗ।
ਮੈਂ ਨਾ ਸਾਂਭ ਕੇ ਰੱਖੀ ਹੋਈ ਆ ਵੀ ਐਨ ਉਹ ਰੱਖਣੀ ਹੈ, ਜਦ ਫੇਰ ਯੂ ਵੀ ਕਦੇ ਵੀ ਪੱਗ ਬੰਨੂਗਾ ਵੀ ਆਹ ਕਿਸੇ ਦੇ ਖਾਸ ਵਿਆਹ ਨੂੰ ਜਾਂ ਕਦੇ ਵੀ ਫੇਰ ਲਾਉਂਗੀ ਉਹਦੇ, ਕਿਉਂਕਿ ਕ- ਜ਼ਰੂਰੀ ਥੋੜੀ ਆ ਵੀ ਸਰਵਾਲੇ ਨਹੀਂ ਲਾਣੀ ਹੈ, ਸੋਹਣੀ ਲੱਗਦੀ ਆ, ਹਰ ਕਿਸੇ
ਗੁਲਾਬੀ ਕਲਰ।
ਹੂੰ।
ਦੇ ਹੁੰਦੀ ਹੈ ਨਾ, ਪੱਗ ਤੇ ਸੋਹਣੀ ਲੱਗਦੀ ਆ।
ਹੋਰ।
ਤੇ ਉਹ ਤੇ ਬਾਅਦ ਹੈਗਾ ਏ ਜਿਹੜਾ ਮੈਂ ਪਿਛਲੀ ਸਾਲ ਸੈੱਟ ਲਿਆ ਸੀਗਾ, ਆਹ ਵਾਲਾ, ਆ ਦੇਖੋ। ਆਹ ਸੈੱਟ ਆਇਆ ਤਾਂ ਮੇਰਾ ਅਠਾਰਾਂ ਸੌ ਦਾ, ਪਤਾ ਨਹੀਂ ਅਠਾਰਾਂ ਸੌ ਦਾ ਆਇਆ ਤਾਂ ਇਹ।
ਇਹ ਏਸੀ ਮਾਰਕੀਟ ਚੋਂ ਲਿਆ ਤਾ?
ਨਾ ਇਹ ਇਹ ਅਦਾਲਤ, ਹਾਂ ਅਦਾਲਤ ਬਾਜ਼ਾਰ ਚੋਂ ਲਿਆ ਸੀਗਾ।
ਹੂੰ। ਮੈਂ ਉਹੀ ਕਹਿ ਰਿਹਾ, ਏਸੀ ਮਾਰਕੀਟ ਚ ਆਪਾਂ ਗਏ ਤੇ ਜਾਂ।
ਹਾਂ ਆਹ ਦੇਖੋ, ਉੱਥੇ ਤਾਂ ਹਰ ਇੱਕ ਚੀਜ਼ ਮਹਿੰਗੀ ਹੈ। ਜਿਵੇਂ ਅੱਜ ਕੱਲ੍ਹ ਇੱਦਾਂ ਦੇ ਸੈੱਟ ਹਨਾ, ਇੱਦਾਂ ਦੇ ਟਰੈਂਡ ਚੱਲ ਰਿਹਾ ਏ ਵੀ ਦੂਜੇ ਤਾਂ ਹੁਣ ਜਿਹੜੇ ਆਹ ਵਾਲੀ ਦਿਖਾਈ ਸੀਗੀ, ਜਿਹੜੀ ਆਹ ਵਾਲੀ ਦਿਖਾਈ ਸੀਗੀ, ਇਹਨਾਂ ਦਾ ਘੱਟ ਚੱਲ ਰਿਹਾ, ਇਹ ਚੀਜ਼ ਦਾ ਹੁਣ ਜ਼ਿਆਦਾ ਚੱਲ ਰਿਹਾ ਏ। ਛੋਟੀ ਲੈ ਲਓ, ਵੱਡੀ ਲੈ ਲਓ, ਆਪਣੀ ਮਰਜ਼ੀ ਹੈ, ਪਰ ਰਿਵਾਜ਼ ਹੈ ਜਿਹੜਾ ਜ਼ਿਆਦਾਤਰ ਇਹ ਚੀਜ਼ ਦਾ ਚੱਲ ਰਿਹਾ। ਇਹ ਚੀਜ਼ ਹੈ ਨਾ ਜਿਹੜੀ, ਉਹ ਮਹਿੰਗੀ ਵੀ ਬਹੁਤ ਆਉਂਦੀ ਆ।
ਪਿੱਛੇ ਨੂੰ। ਇਹ ਚੀਜ਼ ਹੈ ਨਾ ਜਿਹੜੀ ਬਹੁਤ ਮਹਿੰਗੀ ਆਉਂਦੀ ਆ ਸਾਨੂੰ, ਮਤਲਬ ਜੇ ਅਸੀਂ ਸੌ ਰੁਪਏ ਵੀ ਨਾ ਘਟਾਉਣ ਨੂੰ ਕਿਹਾ ਸੀਗਾ, ਭਾਈ ਨੇ ਘਟਾਇਆ ਨਹੀਂ ਹੈਗਾ। ਕਹਿੰਦੇ ਵੀ ਇਹ ਸਾਨੂੰ ਮਹਿੰਗੀ ਬਹੁਤ ਪੈਂਦੀ ਹੈ, ਇਹ 'ਚ ਬਚਦਾ ਹੀ ਕੁਛ ਨਹੀਂ ਕਹਿੰਦੇ। ਤਾਂ ਕਰਕੇ ਬਸ ਮੇਰੀ ਜਿਹੜੀ ਫਿਰ ਅੱਖ ਤੀ ਉਹ ਇਸੇ ਪਰ ਤੀ ਵੀ ਮੈਂ ਲੈਣਾ ਹੀ ਲੈਣਾ ਏ, ਪਰ ਮੈਂ ਲੈ ਕੇ ਛੱਡਿਆ ਅਠਾਰਾਂ ਸੌ ਰੁਪਏ ਦਾ। ਪਰ ਹੁਣ ਮੈਂ ਇਹਨੂੰ ਸਾਂਭ ਕੇ ਰੱਖਦੀ ਹਾਂ। ਬਹੁਤ ਕਾਫੀ ਸਾਰਿਆਂ ਨੂੰ ਪਸੰਦ ਆਇਆ ਸੀਗਾ ਇਹ, ਸਾਰਿਆਂ ਨੂੰ, ਰਾਵੀ ਉਹਨਾਂ ਨੂੰ, ਸਭ ਨੂੰ ਪਸੰਦ ਆਇਆ ਸੀਗਾ। ਤੇ ਬਸ ਉਹ ਤੋਂ ਬਾਅਦ ਤਾਂ ਹੁਣ ਆਹ ਰਲਿਆ, ਕਿਸੇ ਦਾ ਕੁਛ ਖੋਇਆ ਵਾ, ਕਿਸੇ ਦਾ ਕੁਛ, ਹਨਾ, ਵੀ ਐਵੇਂ ਜਾਏ ਸਾਰਾ ਸਮਾਨ। ਤੇ ਬਾਕੀ ਆਹ ਇੰਨੀ ਜਵੈਲਰੀ ਆ, ਹੁਣ ਵਿਆਹ ਆ ਰਿਹਾ, ਹੁਣ ਦੇਖਦੇ ਹਾਂ ਅਸੀਂ ਕੁਛ ਹੋਰ ਲੈਂਦੇ ਆ ਜਾਂ ਇਹਨਾਂ 'ਚੋਂ ਹੀ ਪਾਉਂਦੇ ਆ, ਪਰ ਲਵਾਂਗੇ ਤਾਂ ਜ਼ਰੂਰ, ਕਿਉਂਕਿ ਹਰ ਵਾਰੀ ਨਵੀਂ ਚੀਜ਼ ਤਾਂ ਅਸੀਂ ਲੈਂਦੇ ਆ, ਪੁਰਾਣੀਆਂ ਨਹੀਂ ਪਾਉਂਦੇ ਹੈਗੇ। ਵੀ ਕਈ ਵਾਰ ਐ ਵੀ ਪੁਰਾਣੀਆਂ ਵੀ ਪਾ ਲੈਂਦੇ ਆ, ਵੀ ਵਿੱਚ ਰਲੀ ਮਿਲਵੀਂ ਨਵੀਂ ਵੀ ਪਾਉਂਦੇ ਆ, ਵੀ ਨਵੀਂ ਵੀ ਪੁਰਾਣੀ ਐ ਹੁੰਦਾ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਸੂਟ ਆਪਣਾ ਦੇਖਿਆ ਹੋਇਆ ਹਨਾ ਬੀਬੀ, ਵੀ ਆਪਣਾ ਸੂਟ ਦੇਖਿਆ ਵਾ, ਫਿਰ ਜਵੈਲਰੀ ਵੀ ਤਾਂ ਦੇਖੀ ਆ, ਵੀ ਹੋਰ ਸਮਾ ਲਓ।
ਹੂੰ ਵੀ ਵੀ ਹੋਰ ਸਵਾਓ ਆਪਾਂ ਸੂਟ।
ਹੁਣ ਅਸੀਂ ਸੂਟ ਲਏ ਆ ਤਾਂ ਇੱਕ ਅੱਧੀ ਜਵੈਲਰੀ ਵੀ ਨਵੀਂ ਲਵਾਂਗੇ। ਆਹ ਦੇਖੋ ਮੇਰੀ ਆਹ ਸਾਰੀ ਜਵੈਲਰੀ ਸੀਗੀ। ਹੁਣ ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਇਹ ਚੋਂ ਕਿਹੜੀ ਚੀਜ਼ ਪਸੰਦ ਆਈ ਤੇ ਤੁਸੀਂ ਕਿਹੜੀ ਲੈਣਾ ਚਾਹੁੰਦੇ ਹੋ। ਹੁਣ ਕੀ ਪਤਾ ਕਿੱਥੇ ਦੇ ਹੋਣਗੇ ਹਨਾ, ਦੂਰ ਤੇ। ਹੁਣ ਜਿਵੇਂ ਸੂਟ ਤੇ ਕੋਈ ਵੀ ਕਮੈਂਟ ਆਉਂਦਾ ਸਾਨੂੰ ਵੀ ਦੇ ਦਿਓ ਹਨਾ, ਜ਼ਰੂਰ ਆਇਓ ਜੀ ਘਰੇ ਹਨਾ, ਸਭ ਨੂੰ ਦਵਾਂਗੇ। ਤੇ ਵੀ ਹਨਾ ਐ ਵੀ ਹੁਣ ਕੀ ਪਤਾ ਹਨਾ ਕੌਣ ਵੀ ਕਿੰਨੀ ਦੂਰ ਬੈਠੇ ਨੇ ਹਨਾ, ਸਭ ਨੂੰ ਬੁਲਾਉਣ ਨੂੰ ਦਿਲ ਕਰਦਾ। ਤੇ ਕਮੈਂਟ ਵੀ ਬਹੁਤ ਆਉਂਦੇ ਨੇ ਇਦਾਂ ਦੇ ਵੀ ਦੀਦੀ ਤੁਹਾਡੇ ਨਾਲ ਗੱਲ ਕਰਨ ਨੂੰ ਜੀ ਕਰਦਾ। ਗੱਲ ਤਾਂ ਦੇਖੋ ਅੱਜ ਕੱਲ੍ਹ ਜਿਵੇਂ ਫੋਨਾਂ ਤੇ ਹੋ ਜਾਂਦੀ ਹੈ, ਪਰ ਜਦ ਕੋਈ ਕਹਿੰਦਾ ਵੀ ਮਿਲਣ ਨੂੰ ਜੀ ਕਰਦਾ ਹੈ ਹਨਾ, ਹੁਣ ਇਹ ਫਿਰ ਐ ਸੋਚਦੇ ਹਾਂ ਅਸੀਂ ਵੀ ਜਿਹੜੇ ਕਹਿ ਰਹੇ ਆ ਵੀ ਮਿਲਣ ਨੂੰ ਜੀ ਕਰਦਾ ਵੀ ਬਹੁਤ ਦੂਰ ਬੈਠੇ ਹੋਣੇ ਵਿਚਾਰੇ, ਵੀ ਫਿਰ ਕਿਵੇਂ ਹਨਾ, ਐ ਸੋਚਦੇ ਹੋਣੇ ਵੀ ਕਿਵੇਂ ਜਾਈਏ ਕਿਵੇਂ ਮਿਲੀਏ ਹਨਾ। ਹੁਣ ਸਾਰੇ ਨਾ ਕਮੈਂਟ ਕਰਕੇ ਦੱਸਿਓ ਪਲੀਜ਼ ਤੁਹਾਨੂੰ ਕਿਹੜੀ ਚੀਜ਼ ਪਸੰਦ ਹੈ। ਇੱਕ ਵਾਰੀ ਨੇੜੇ ਕਰਕੇ ਦਿਖਾਇਓ ਵੀ ਇਹਨਾਂ ਚੋਂ ਨੇੜੇ ਤੇ ਹੁਣ ਦੱਸਿਓ ਵੀ ਕਿਹੜੀ ਚੀਜ਼ ਪਸੰਦ ਆਈ ਸਾਰੇ। ਫਿਰ ਬਾਅਦ ਚ ਵੀ ਮਤਲਬ ਮੈਂ ਕਿਉਂਕਿ ਇਹਨਾਂ ਚੋਂ ਜੇ ਮੈਂ ਆਪਣੇ ਦਿਲ ਦੀ ਗੱਲ ਦੱਸਾਂ, ਮੇਰੀ ਸਾਰਿਆਂ ਚੋਂ ਸਭ ਤੋਂ ਫੇਵਰੇਟ ਚੀਜ਼ ਇੱਕ ਤਾਂ ਆਹ ਸੈੱਟ ਆ ਤੇ ਆਹ ਏਅਰਿੰਗਸ ਨੇ। ਇੱਕ ਮੈਨੂੰ ਆਹ ਵਾਲਾ ਟਿੱਕਾ ਪਸੰਦ ਹੈ, ਆਹ ਕਿਹੜਾ ਸੀਗਾ, ਆਹੀ ਤਾਂ ਹਾਂ ਆਹੀ ਹੈ। ਇੱਕ ਮੈਨੂੰ ਆਹ ਟਿੱਕਾ ਬਹੁਤ ਪਸੰਦ ਆ, ਇਹ ਟਿੱਕਾ ਆਹ ਤੇ ਆਹੀ ਆਹ ਹਾਂ ਏਅਰਿੰਗਸ। ਆਹ ਏਅਰਿੰਗਸ ਤਾਂ ਤੁਹਾਨੂੰ ਪਤਾ ਹੀ ਹੈ ਕਿਉਂਕਿ ਇਹ ਇਹ ਤਾਂ ਨਾ ਪਸੰਦ ਕਰਨ ਦਾ ਕੋਈ ਸਵਾਲ ਹੀ ਨਹੀਂ ਉੱਠਦਾ। ਇਹ ਚੀਜ਼ ਹੈ ਜਿਹੜੀ ਹੈ ਨਾ ਪਸੰਦ, ਇਹ ਚੀਜ਼ ਤਾਂ ਮੇਰੀ ਦਿਲ ਦੇ ਕਰੀਬ ਆ। ਇਹ ਇਹ ਮੈਨੂੰ ਜ- ਸਭ ਤੋਂ ਪਹਿਲੀ ਮਿਲੀ ਹੋਈ ਆ ਔਰ ਉਹ ਵੀ ਮਾਲ ਚੋਂ ਦਵਾਈ ਸੀਗੀ ਜਦ ਪੰਜ ਸੌ ਰੁਪਏ ਦੀ। ਇਹ ਤਾਂ ਮੇਰੇ ਦਿਲ ਦੇ ਕਰੀਬ ਹੈ, ਇਹ ਤਾਂ ਬੇਪਸੰਦ ਕਰਨ ਦਾ ਸਵਾਲ ਹੀ ਨਹੀਂ ਉੱਠਦਾ। ਇਹ ਤੋਂ ਬਿਨਾਂ ਬਸ ਮੈਨੂੰ ਆਹ ਸੈੱਟ, ਟਿੱਕਾ ਤੇ ਆਹ ਏਅਰਿੰਗਸ ਜਿਹੜੇ ਮੈਂ ਇੱਕ ਵਾਰ ਨਹੀਂ ਪਾਏ ਹੈਗੇ, ਆਹ ਮੈਨੂੰ ਬਹੁਤ ਪਸੰਦ ਹੈ। ਜਿਹੜੇ ਇੱਕ ਵਾਰ ਟੁੱਟ ਚੁੱਕੇ ਤੇ ਪਰ ਦੁਬਾਰਾ ਮੈਂ ਠੀਕ ਕਰਵਾ ਲਏ।
ਚਲੋ ਜੀ, ਅੱਜ ਦੀ ਸਾਡੀ ਜਵੈਲਰੀ ਵੀ ਇੰਨੀ ਕੁ ਸੀਗੀ ਤੇ ਵੀਡੀਓ ਵੀ ਇੰਨੀ ਕੁ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ ਤੇ ਜਵੈਲਰੀ ਦੱਸਿਓ ਤੁਹਾਨੂੰ ਕਿਹੜੀ ਚੀਜ਼ ਪਸੰਦ ਆਈ ਹੈ ਹਨਾ ਸਭ ਤੋਂ ਵੱਧ। ਤੇ ਹੁਣ ਹੁਣ ਆਪਾਂ ਇਹਨਾਂ ਨੂੰ ਕਰਦੇ ਆ ਜਿੱਦਾਂ ਪੈਕ, ਦੁਬਾਰਾ ਬੰਨ ਬੰਨ ਰੱਖੀਏ, ਕਿਉਂਕਿ ਫਿਰ ਐਵੇਂ ਆ ਵੀ ਇੱਧਰ ਉੱਧਰ ਫਿਰ ਕੋਈ ਵੀ ਚੀਜ਼ ਹੈ ਨਾ ਜਿਹੜੀਆਂ ਛੋਟੀ ਛੋਟੀ ਫਿਰ ਰੁਲ ਜਾਂਦੀ ਆ ਸਾਰੇ। ਹੁਣ ਹੁਣ ਜਿਹੜੇ ਰੁਲੇ ਵੇ ਤੇ ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਸਾਰ ਸਮੇਟ ਕੇ ਰੱਖ ਦੂੰਗੀ ਤਾਂ ਕਿ ਸਾਨੂੰ ਹੁਣ ਕੱਢਣੇ ਜਾਂ ਲੱਭਣੇ 'ਚ ਕੋਈ ਪ੍ਰੋਬਲਮ ਨਾ ਹੋਵੇ। ਹਾਂਜੀ, ਤੇ ਇੱਕ ਕੱਲ ਮੈਂ ਨਾ ਇੱਕ ਆਹ ਸਵਿਸ ਬਿਊਟੀ ਦਾ ਫਾਊਂਡੇਸ਼ਨ ਵੀ ਮੰਗਵਾਇਆ, ਕੱਲ ਆਇਆ, ਨਾਇਕਾ ਤੋਂ ਆਇਆ ਏ। ਸਵਿਸ ਬਿਊਟੀ ਦਾ ਬਹੁਤ ਸੋਹਣਾ ਫਾਊਂਡੇਸ਼ਨ ਆ। ਇਹ ਨਾ ਮੈਂ ਨੀਤੂ ਕੋਲ ਹੈਗਾ, ਨੀਤੂ ਕੋਲ ਮੈਂ ਯੂਜ਼ ਕਰਿਆ ਤਾਂ ਮੈਨੂੰ ਵਧੀਆ ਲੱਗਿਆ, ਤਾਂ ਕਰਕੇ ਮੈਂ ਮੰਗਵਾ ਲਿਆ। ਉਹ ਤਾਂ ਸਾਡੇ ਕੋਲ ਹੋਰ ਵੀ ਪਏ ਆ, ਪਰ ਮੈਨੂੰ ਇਹ ਜ਼ਿਆਦਾ ਮਤਲਬ ਜਿਵੇਂ ਅਸੀਂ ਵੀ ਜਾਂਦੇ ਰਹਿੰਦੇ ਆ ਕਿਤੇ ਕਿਤੇ ਵੀ ਇਹ ਵਾਲਾ ਫਾਊਂਡੇਸ਼ਨ ਮੈਨੂੰ ਬਹੁਤ ਵਧੀਆ ਲੱਗਿਆ। ਉਹ ਤਾਂ ਵੈਸੇ ਮੇਕਅਪ ਮੈਂ ਕਰਦੀ ਨਹੀਂ, ਤੁਸੀਂ ਦੇਖਿਆ ਏ ਮੈਂ ਬਿਲਕੁਲ ਵੀ ਮੇਕਅਪ ਨਹੀਂ ਕਰਦੀ, ਪਰ ਮੈਂ ਇਹੀ ਇਸ ਲਈ ਮੈਂ ਮੇਕਅਪ ਕਰਦੀ ਨਹੀਂ ਤਾਂ ਹੀ ਮੈਂ ਆਹ ਮੰਗਵਾਇਆ ਏ ਵੀ ਇਹ ਬਹੁਤ ਜ਼ਿਆਦਾ ਵਧੀਆ ਏ। ਵੀ ਫਾਊਂਡੇਸ਼ਨ ਵੀ ਨਹੀਂ ਮੈਂ ਇੰਨਾ ਲਾਉਂਦੀ ਹੈਗੀ, ਮੈਂ ਲਾਉਂਦੀ ਨਹੀਂ, ਮੈਨੂੰ ਪਸੰਦ ਨਹੀਂ, ਇਸ ਕਰਕੇ ਆਹ ਸਵਿਸ ਬਿਊਟੀ ਦਾ ਮੰਗਵਾਇਆ ਏ ਵੀ ਇਹ ਮੈਂ ਯੂਜ਼ ਕਰ ਸਕਦੀ ਹਾਂ, ਮੈਨੂੰ ਵਧੀਆ ਲੱਗਿਆ ਇਸ ਕਰਕੇ ਮੈਂ ਮੰਗਵਾਇਆ। ਚਲੋ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਸਾਰੀ ਜਵੈਲਰੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਹਾਂ, ਇੱਕ ਜਵੈਲਰੀ ਹੋਰ ਹੈਗੀ ਬੀਬੀ ਦੇ ਵਾਲੀਆਂ, ਅਸਲੀ ਜਵੈਲਰੀ, ਅਸਲੀ ਜਵੈਲਰੀ ਆ ਇਹ ਸਾਰੀ ਮੇਰੀ ਨਕਲੀ ਆ, ਇਹ ਅਸਲੀ ਆ।
ਅਸਲੀ ਜਵੈਲਰੀ ਹੈ, ਸਾਰੀ ਜਵੈਲਰੀ ਆ ਜੂਗੀ ਇਹਦੇ ਮੁੱਲ ਚ।
ਹਾਂ ਹਾਂ, ਇਹਦੇ ਬਟ ਲੈ ਸਾਰੀ ਵੀ ਨਹੀਂ ਆਣੀ ਨਾ, ਫਿਰ ਵੀ ਮਹਿੰਗੀ, ਪੈਸੇ ਬਚੂਗੇ।
ਹੂੰ, ਫੇਰ ਹੀ ਪੈਸੇ ਬਚਣਗੇ। ਸੋਨਾ ਬਹੁਤ ਮਹਿੰਗਾ ਹੁਣ।
ਹਾਂ, ਪਰ ਸਾਰਿਆਂ ਨੂੰ ਖਰੀਦ ਸਕਦੇ ਆ, ਬਸ ਇੱਕ ਆ ਇਹਨੂੰ ਛੱਡ ਕੇ, ਆ ਵੀ ਮੇਰੇ ਲਈ ਅਸਲੀ ਆ। ਚਲੋ ਜੀ, ਹੁਣ ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਲੌਗ 'ਚ।